ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕੇ ਸੁਮਨ ਜੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਵੋਟ ਹਮਾਰਾ ਰਾਜ ਹਮਾਰਾ, ਵੋਟ ਹਮਾਰਾ ਰਾਜ ਤੁਹਾਰਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਤੁਹਾਨੂੰ ਦਿੱਲੀ ਪਹੁੰਚਾਉਣਾ ਹੈ, ਸਾਡੇ ਹੱਕਾਂ ਦੀ ਗੱਲ ਜਿਹੜੀ ਤੁਸੀਂ ਉੱਥੇ ਕਰਨੀ ਹੈ। ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ। ਬਹਿਨ ਕੁਮਾਰੀ ਮਾਇਆਵਤੀ ਜੀ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹਿਨ ਕੁਮਾਰੀ ਮਾਇਆਵਤੀ ਜੀ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਅਮਰ। ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ। ਉਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਹਾਂ। ਗੜਗੱਜ ਦੇ ਨਾਲ ਸਾਰੇ ਸਾਥੀਆਂ ਦਾ ਤਾੜੀਆਂ ਦੇ ਨਾਲ ਜਿਹੜਾ ਤੁਸੀਂ ਸਵਾਗਤ ਕਰੋ ਸਾਰੇ ਸਾਥੀ ਜੈ ਭੀਮ। ਪੁਰਸ਼ੋਤਮ ਬੋਤਲ ਜੀ, ਕੁੱਲੂ ਲਾਲ ਜੀ, ਦਵਿੰਦਰ ਬੂਟੀ ਜੀ, ਕੁਲਦੀਪ ਸਿੰਘ, ਨਰਿੰਦਰਪਾਲ ਜੀ, ਸੰਦੀਪ ਸਿੰਘ, ਦਰਸ਼ਨ ਸਿੰਘ, ਹੇਮਰਾਜ, ਸੁਰਿੰਦਰਪਾਲ, ਲਾਭਾ ਰਾਮ ਜੀ। ਲਿਸਟ ਕਾਫੀ ਲੰਬੀ ਹੈ ਜੀ, ਮਾਫੀ ਚਾਹੁੰਦੇ, ਪੂਰੀ ਬੋਲ ਨਹੀਂ ਹੋਣੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਬੇਨਤੀ ਕਰੂੰਗਾ ਪ੍ਰਧਾਨ ਸਾਹਿਬ, ਸਾਡੇ ਵਿੱਚ ਪਹੁੰਚ ਗਏ ਸਾਡੇ ਬਹੁਤ ਹੀ ਅਜੀਜ਼ ਨੌਜਵਾਨ ਦਿਲਾਂ ਦੀ ਧੜਕਣ ਸਰਦਾਰ ਜਸਵੀਰ ਸਿੰਘ ਗੜੀ ਜੀ, ਔਰ ਉਹ ਵੀ ਪਹੁੰਚੇ ਆ, ਉਹਨਾਂ ਨੂੰ ਇੱਥੇ ਗਿਆ ਉਹਨਾਂ ਦੇ ਨਾਲ ਇੱਕੋ ਵਾਰੀ ਵਿਧਾਨ ਸਭਾ ਦੇ ਵਿੱਚ ਸ਼ੇਰ ਦੀ ਤਰ੍ਹਾਂ।
ਚੱਲ ਕੇ ਆਏ ਹਰ ਬੰਦੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਹਾਂ ਤੇ ਆਪਣੇ ਪਾਰਟੀ ਪ੍ਰਧਾਨ ਭੈਣ ਸਾਡੇ ਮਾਇਆਵਤੀ ਜੀ, ਸਾਡੇ ਪਾਰਟੀ ਪ੍ਰਧਾਨ ਜਸਵੀਰ ਸਿੰਘ ਜੀ ਗੜੀ ਸਾਹਿਬ, ਸਾਡੇ ਜਨਰਲ ਸੈਕਟਰੀ ਗੁਰਲਾਲ ਸੈਲਾ ਜੀ, ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਹਾਂ ਜੋ ਉਹਨਾਂ ਨੂੰ ਮੈਨੂੰ ਉਮੀਦਵਾਰ ਬਣਾ ਕੇ ਇਸ ਕਨਸਟੀਚੁਐਂਸੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਸਰ, ਕੀ ਮੁੱਦੇ ਰਹਿਣਗੇ ਇਸ ਵਾਰੀ ਇਲੈਕਸ਼ਨਾਂ ਦੇ ਵੇਲੇ, ਕੀ ਮੁੱਦੇ ਰਹਿਣਗੇ?
ਹਾਂਜੀ, ਇਲੈਕਸ਼ਨਾਂ ਦੇ ਮੁੱਦੇ ਤਾਂ ਉਹੀ ਆਮ ਮੁੱਦੇ ਆ ਤੇ ਮੈਂ ਸਮਝ ਨਹੀਂ ਪਾ ਰਿਹਾ ਕਿ ਸਰਕਾਰਾਂ ਸਾਡੀਆਂ ਸਾਡੇ ਛੋਟੇ-ਛੋਟੇ ਮੁੱਦੇ ਵੀ ਪੂਰੇ ਕਿਉਂ ਨਹੀਂ ਕਰ ਪਾ ਰਹੀਆਂ।
ਸਰ, ਹੁਸ਼ਿਆਰਪੁਰ 'ਚ ਇੱਕ ਸੌ ਚੁਤਾਲੀ ਧਾਰਾ ਲੱਗੇ ਤੋਂ ਬਾਅਦ ਵੀ ਤੁਹਾਡੇ ਵੱਲੋਂ ਐਡਾ ਵੱਡਾ ਇਕੱਠ ਕੀਤਾ ਗਿਆ ਆ
ਇਹ ਮੈਂ ਇਕੱਠ ਨਹੀਂ ਕੀਤਾ ਹੈ, ਇਹ ਇਕੱਠ ਸਾਰਾ ਸਾਡੀ ਪਾਰਟੀ ਨੇ ਕੀਤਾ ਹੈ।
ਪਾਰਟੀ ਵੱਲੋਂ।
ਹਾਂਜੀ, welcome. ਮੈਂ ਕੋਈ ਮਤਲਬ ਇਕੱਠ ਨਹੀਂ ਕੀਤਾ, ਲੋਕਾਂ 'ਚ ਆਪ ਉਤਸ਼ਾਹ ਹੈ, ਖੁਸ਼ੀ ਹੈ, ਉਹ ਆਪਣੇ ਆਪ ਆਏ।
ਨਹੀਂ ਸਰ, ਕਹਿੰਦੇ ਮਨਜ਼ੂਰੀ ਨਹੀਂ ਲਈ ਗਈ ਕਿ ਅੱਜ ਕੱਲ੍ਹ ਚੋਣ ਜਾਬਤਾ ਲੱਗਾ ਨਾ, ਇਹ 'ਚ ਮਨਜ਼ੂਰੀ ਲੈਣੀ ਜ਼ਰੂਰੀ ਸੀ।
ਇਹ ਹੁਣ ਤੁਹਾਨੂੰ ਸਾਡੇ ਜਨਰਲ ਸੈਕਟਰੀ ਸਾਹਿਬ ਨਾਲ ਤੁਸੀਂ ਇਸ ਬਾਰੇ ਗੱਲ ਕਰ ਸਕਦੇ ਹੋ, ਪ੍ਰਧਾਨ ਸਾਹਿਬ।
ਠੀਕ ਹੈ ਜੀ।